ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁਣੇ ਆਇਆ ਜੇ?
ਲਓ ਖੇਡ ਮੈਦਾਨ ਦੇ ਵਿੱਚ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਹੋਈ, ਇਧਰ ਪੱਤੜ ਕਲਾਂ ਵੱਲੋਂ ਪੈ ਚੁੱਕੀ ਹੈ। ਸੀਤੇ ਬਲੇਰ ਦੀ ਗੱਲ ਹੁੰਦੀ ਹੈ। ਆਹ ਦੇਖਦੇ ਇਧਰਲੇ ਪਾਸੇ ਪਹਿਲੀ ਕਬੱਡੀ ਤੇ ਲਓ ਸੀਤਾ ਨੌਜਵਾਨ ਡੱਕਣ ਦੀ ਗੱਲ ਕਰਦਾ ਹੋਇਆ ਹੈ, ਪਰ ਆਹ ਦੇਖਦੇ ਇਧਰਲੇ ਪਾਸੇ ਪੁਆਇੰਟ ਜਿਹੜਾ ਨੌਜਵਾਨ ਪੱਤੜ ਕਲਾਂ ਦੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ ਸ਼ੇਰਾ ਮੀਰਾ ਕੋਟੀਆ ਨੌਜਵਾਨ ਇਸ ਸਮੇਂ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਉਧਰਲੇ ਪਾਸੇ ਖੜੇ ਨੇ, ਰਾਜੂ ਪਾਉ ਘਾਂਗੇ ਵਾਲਾ ਨੌਜਵਾਨ ਤੇ ਨਾਲ ਦੇਖਦੇ ਵੀ ਸਤਨਾਮ, ਤੇ ਆਹ ਦੇਖਦੇ ਇਧਰਲੇ ਪਾਸੇ ਖੇਡ ਮੈਂ ਸਿਮਾ ਪੱਤੜ ਇੱਕ ਕੰਨੀ ਤੇ ਖੜਾ ਹੈ। ਲਓ ਖੇਡ ਮੈਦਾਨ ਦੇ ਮੈਚਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ, ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਇੱਥੇ, ਸਰਬੰਸ ਵਾਰ ਮਿਟ
ਜੱਫਾ ਲੱਗ ਗਿਆ।
ਕਿ ਜੱਫਾ
ਗਈ ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ।
ਉਧਰ ਲੱਗ ਗਿਆ, ਸ਼ੇਰੇ ਨੂੰ ਲੱਗ ਗਿਆ।
ਕਿਹਦਾ ਕਿਹਦਾ ਲੱਗਾ ਹੈ?
ਲੈ ਵੀ ਬੂਟੇ ਬਾਈ ਕਰ ਸੱਤ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਬੱਡੀ ਪੈ ਚੁੱਕੀ ਦੇ ਉਧਰਲੇ ਪਾਸੇ।
ਇਹ ਪਾਤੜਾ ਦਾ ਤੇ ਸੁਰਸਿੰਘ ਆ ਹੀ ਅੰਬੇ ਦਾ ਭਰਾ ਹੀ ਆ।
ਲਓ ਖੇਡ ਮੈਦਾਨ ਨੂੰ
ਅੰਬਾ ਨਹੀਂ ਆਇਆ ਬੜਾ
ਆਵਾਜ਼
ਦੇਖਦੇ ਹੈ
ਉਹ ਨਹੀਂ
ਤੇਰੀ ਸੱਚੀ ਹੋਈ ਜਾ
ਜਸ਼ਨ ਸਿੰਘ ਸਰਦਾਰ, ਉਧਰਲੇ ਪਾਸੇ ਦੇਖਦੇ ਹੈ ਅੰਬੇ ਦਾ ਵੀਰ ਇਸ ਸਮੇਂ ਕਰਦਾ ਹੋਇਆ ਟਰਾਈ ਤੇ
ਨਹੀਂ, ਨਹੀਂ ਆ ਗਿਆ।
ਲੱਗ ਗਿਆ ਜੱਫਾ।
ਸੁਖਦੇਵ ਸਿੰਘ ਜੀ ਸੇਖੋਂ ਸਾਹਿਬ ਉਧਰ ਫੈਸਲਾ ਕਰਕੇ ਵੀ ਪੁਆਇੰਟ ਜਿਹੜਾ ਸੁਰ ਸਿੰਘ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਲਓ ਉਧਰਲੇ ਪਾਸੇ ਚੰਬੇ
ਕੜਕੇ ਪਿੰਡ ਵਾਲਾ ਜੀਵਨ ਚੰਬੇ ਕੜਕੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਆਇਆ। ਉਧਰ ਕਹਿੰਦੇ ਜੋਗੀ ਖੇਡ ਕਲੱਬ ਖੇਡ ਰਹੀ ਹੈ। ਹਰਵਿੰਦਰ ਲੱਡੂ ਸਾਡਾ ਵੱਡਾ ਭਰਾ ਤੇ ਨਾਲ ਕਹਿੰਦੇ ਕੁਲਵੀਰ ਦਲੇਰ ਤੇ ਨਾਲ ਗੋਲਡੀ ਖੱਟਲਾ ਸਾਡਾ ਭਰਾ। ਆ ਨੰਨ ਨਾਨਕ ਪਿੰਡ ਵਾਲਾ ਚੋਬਰ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਤੇ ਰਾਜ ਕਰ ਗੱਲ।
ਬੜਾ ਔਖਾ ਕੁੜੀਆ ਭੈਣ ਦਾ ਫੁੱਦਾ ਹੀ ਆ ਮੈਂ ਸਾਲਿਆ ਯਾਰ, ਇਹ ਬਾਹਰ ਜਗ੍ਹਾ ਨਹੀਂ ਹੈਗੀ, ਮੈਂ ਲਾਉਣੇ ਦੇ ਵਜੇ ਤੁਹਾਡੀ ਜਗ੍ਹਾ ਨਹੀਂ ਹੈਗੀ।
ਲਾਵੇ ਇਧਰਲੇ ਪਾਸੇ ਮੈਸਣਪੁਰੀਆ ਪੰਮਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿ ਨਾ ਡੂੰਘਾ ਪਾਣੀ ਵੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਵੇਖਾ ਨਹੀਂ, ਐਨ ਕੁੰਡੀਆਂ ਦੇ ਸਿੰਗ ਫਸ ਚੁੱਕੇ ਆ।
ਅੱਗੇ
ਲਾਵੇ ਇਧਰਲੇ ਪਾਸੇ ਦੇਖੇ ਜੈਦੀਪ ਵਰਗੇ, ਆਹ ਦੇਖਦੇ ਅੱਜ ਖੇਡ ਮੈਦਾਨ ਦੇ ਵਿੱਚ ਆਕਾਸ਼ ਵੀ ਆਇਆ ਹੋਇਆ ਹੈ ਤੇ ਫੈਸਲਾ ਕੀ ਹੈ, ਇਹ ਦੋ ਫੈਸਲਿਆਂ ਦਾ ਡਿਸੀਜਨ ਹੋਵੇਗਾ।
ਸਾਬਾ ਕਿਹੜੀ ਫਕਾਨਾ ਵਾਲਾ
ਲੈ ਵੀ ਉਧਰਲੇ ਪਾਸੇ ਦੇਖੀਏ ਥੋੜੀ ਚੋਟ ਮਹਿਸੂਸ ਕਰਦਾ ਨੌਜਵਾਨ ਗੱਭਰੂ, ਥੋੜੀ ਚੋਟ ਮਹਿਸੂਸ ਕਰਦਾ ਹੈ। ਉਧਰ ਕੀੜੀ ਫਗਾਨਾ ਵਾਲਾ ਸਾਬਾ, ਲਓ ਦੇਖਾਂਗੇ ਤਿਆਰੀ ਕਰੇਗਾ ਅਗਲੀ ਕਬੱਡੀ ਦੀ।
ਉਧਰ ਜਿਹੜਾ ਦੂਜਾ ਮੈਚ ਹੈ ਚੋਹਲਾ ਸਾਹਿਬ ਤੇ ਖਡੂਰ ਸਾਹਿਬ ਦਾ ਦੂਜਾ ਮੈਚ ਹੋਣਾ।
ਫੋਟੋਆਂ ਹੀ ਪਵਾ ਲਈਏ ਆਪਣੀਆਂ ਕਿਸੇ ਤਰ੍ਹਾਂ, ਫੋਟੋਆਂ ਤੇ ਪਵਾ ਲੈਣੀਆਂ ਸੀ ਕਿਸੇ ਤਰ੍ਹਾਂ।
ਤੀਜੇ ਮੈਚ ਲਈ ਜੋਗੇ ਵਾਲਾ ਤੇ ਬੁੱਟਰ,
ਕਿਹਦੇ ਤੋਂ
ਉਹ ਘੋੜੇ ਜੇ ਤੋਂ,
ਚੌਥੇ ਮੈਚ ਲਈ ਪੰਜਾਬੀ ਲਾਇਨਸ ਕਬੱਡੀ ਕਲੱਬ ਮਾਝਾ
ਹੈਂ?
ਉਹ ਘੋੜੇ ਜੇ ਤੋਂ ਬਾਬਿਆਂ ਨਾਲ ਖਿਚਾਈਆਂ ਹੀ ਜੜੀਆਂ।
ਤੇ ਖੇਡ ਸਿੰਘ ਜੀ ਚੋਹਲਾ ਸਾਹਿਬ ਨੂੰ ਉਹਨਾਂ ਦਾ ਜਿਹੜਾ ਦੂਜਾ ਮੈਚ ਹੈ ਉਹ ਟੀਮਾਂ ਤਿਆਰੀ ਕਰਕੇ ਗਰਾਊਂਡ ਤੇ ਲਾਗੇ ਆ ਜਾਣਗੀਆਂ।
ਫਿਰ ਕਰਾ ਲੂੰਗਾ ਮੈਂ ਤੈਨੂੰ।
ਦੂਜੇ ਮੈਚ ਰੇਡ ਕਹਿੰਦੇ ਬੱਚੀ ਫੁੱਲਰੀਆ ਪਾਉਣ ਦੇ ਲਈ ਵਾਧਾ ਹੋਇਆ ਔਰ ਚਾਰ ਨੇ ਰਾਜ ਗੱਲ ਕਰਦਾ।
ਲਓ ਇਧਰਲੇ ਪਾਸੇ ਚਾਰ ਨੇ ਦੇ ਚਾਰੇ ਤਿਆਰ ਨੇ ਮੇਰੇ ਮਿੱਤਰੋ। ਇੱਕ ਪਾਸੇ ਕਬੱਡੀ ਦਾ ਜੌਨ ਸੀਨਾ ਗਿੱਦੀ ਮਾਨ ਸਿੰਘ ਵਾਲੇ ਦੀ ਧਰਤੀ ਦਾ ਹੈ। ਲਓ ਨਾਲ ਆਕਾਸ਼ ਮੇਰੇ ਮਿੱਤਰੋ ਤੇ ਨਾਲ ਉਧਰ ਜਸ਼ਨ, ਪਰ ਇਧਰਲੇ ਪਾਸੇ ਆਕਾਸ਼ ਸੁਰ ਸਿੰਘ ਆ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਡੱਕਣ ਦੀ ਗੱਲ ਕਰਦਾ ਹੈ, ਆਹ ਫੜਿਆ ਗੁੱਟ ਦੇ ਦੇਖਦੇ ਪਰ ਪੁਆਇੰਟ ਬੱਚੀ।
ਸਾਹਿਬ ਨੇ ਟਾਈਆਂ ਪਾਈਆਂ, ਉਹਨਾਂ ਕੋਲੇ ਪਰਚੀ, ਉਹਨਾਂ ਕੋਲੇ ਲਿਸਟ ਹੈ। ਉਹ ਲਿਸਟ ਦੇ ਦਰਮਿਆਨ ਹੀ ਜਿਹੜੇ ਮੈਚ ਖੇਡੇ ਜਾਣਗੇ ਖਡੂਰ ਸਾਹਿਬ ਤੇ ਚੋਹਲਾ ਸਾਹਿਬ ਦਾ ਇਹ ਦੂਜਾ ਮੈਚ ਹੈ।
ਕੀ ਆ ਓਏ, ਐਵੇਂ ਹੁਣ ਅਵਾਰਾਗਰਦੀ ਨਾ ਕਰੀ, ਤੇਰੇ ਜੁੱਤੀਆਂ ਪੈ ਜਾਣਗੀਆਂ ਤੇਰੇ।
ਕੋਈ ਵੀ ਟੀਮ ਦਾ ਕੋਚ, ਕੋਈ ਵੀ ਟੀਮ ਦਾ ਪਲੇਅਰ ਸਾਡੇ ਤੇ ਇਤਰਾਜ਼ ਨਾ ਕਰੇ ਭਰਾ ਬਣ ਕੇ।
ਸਾਲਿਆ ਕਿੱਡਾ ਯਾਰੀਆਂ ਪਾਲਣ ਡਿਆ।
ਇਹ ਪ੍ਰਬੰਧਕਾਂ ਦਾ ਫੈਸਲਾ ਵੀ ਜਿੱਦਾਂ ਟਾਈਆਂ ਨਿਕਲੀਆਂ ਉਸੇ ਤਰ੍ਹਾਂ ਜਿਹੜੇ ਮੈਚ ਖੇਡੇ ਜਾਣਗੇ।
ਹੁਣ ਜੇ ਕਿਉਂ ਨਾ ਕਿਤੇ ਹਿਸਾਬ ਲਾ ਲਈ ਆਪ।
ਆ ਰਾਜੂ ਭਾਊ ਘਾਗੇ ਵਾਲਾ ਮੇਰੇ ਮਿੱਤਰੋ ਬਹਿ ਜਾ ਬਹਿ ਜਾ ਕਰਵਾ ਗਿਆ।
ਦੂਜਾ ਵੀ ਲੱਗ
ਚੋਹਲਾ ਸਾਹਿਬ ਤੇ ਖਡੂਰ ਸਾਹਿਬ। ਚੱਲਦੇ ਮੈਚ ਦੋਵੇਂ ਟੀਮਾਂ ਮੈਦਾਨ ਦੇ।
ਫਤਿਹ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ।
ਇੱਕ ਬੇਨਤੀ ਹੈ ਵੀ ਸਕੂਲ ਦੇ ਗੇਟ ਦੇ ਅਗਾੜੀ ਜਿਹੜੀਆਂ ਗੱਡੀਆਂ ਲੱਗੀਆਂ, ਜਿਹੜੇ ਵੀਰਾਂ ਦੀਆਂ ਗੱਡੀਆਂ ਨੇ, ਉਹ ਪਾਸੇ ਕਰ ਲਓ, ਬਹੁਤ ਮਿਹਰਬਾਨੀ ਹੈ। ਜਿਹੜੀਆਂ ਗੱਡੀਆਂ ਸਕੂਲ ਦੇ ਬਾਹਰ, ਉਧਰ ਜਿਹੜੀ ਬਾਲਣ ਵਾਲੀ ਟਰਾਲੀ ਹੈ ਉਹ ਬਲਾਕ ਰਸਤੇ 'ਚ ਰੁਕੀ ਹੋਈ ਹੈ ਤੇ ਗੱਡੀਆਂ ਵੀਰ ਬਣ ਕੇ ਪਾਸੇ ਕਰ ਲਓ। ਚੋਹਲਾ ਸਾਹਿਬ ਸ਼ਾਨ ਕਰ ਰਹੇ ਆ। ਸਟੇਜ ਤੇ ਉਹੀ ਸ਼ਖਸੀਅਤਾਂ ਵੇਖਣੀਆਂ ਜਿਹੜੀਆਂ ਨੂੰ ਇਨਵਾਈਟ ਕੀਤਾ ਗਿਆ, ਜਿਨ੍ਹਾਂ ਨੇ ਦਾਨ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ। ਤੇ ਕੋਈ ਵੀ ਭਰਾ ਕੇ ਬਾਊਂਸਰ ਵੀਰਾਂ ਦਾ ਧੱਕਾ, ਕੋਈ ਵੀ ਵੀਰ ਬਾਊਂਸਰ ਭਰਾ ਨਾਲ ਜਿਹੜਾ ਧੱਕਾ ਮੁੱਕੀ ਨਾ ਕਰੇ। ਬਹੁਤ ਬਹੁਤ ਧੰਨਵਾਦ। ਰੇਡ ਪੈ ਗਈ, ਰਾਜ ਕਰੀਏ ਗੱਲ।
ਲਓ ਦੇਖਦੇ ਵੀ ਅਨਮੋਲ ਨੱਲ ਮਾਨਕ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। 11,000, 11,000 ਤੋਂ ਉੱਪਰ ਵਾਲੇ ਵੀਰ ਵੀਆਈਪੀ ਸਟੇਜ ਤੇ ਬੈਠੇ ਨੇ, ਹੱਥ ਬੰਨ੍ਹ ਕੇ ਬੇਨਤੀ ਹੈ। ਇੱਧਰ ਟੱਕਰ ਜਸ਼ਨ ਦੇ ਨਾਲ ਹੋ ਗਈ ਮੇਰੇ ਮਿੱਤਰੋ। ਆਓ ਦੇਖਦੇ ਪਰ ਇਧਰਲੇ ਪਾਸੇ ਅਨਮੋਲ ਨੱਲ ਮਾਨਕ ਵਾਲਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ। ਚੱਲ ਵੀ ਮੈਸਨਪੁਰੀਆ ਨੌਜਵਾਨਾਂ, ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਲਓ ਮੈਸਨਪੁਰੀਆ ਨੌਜਵਾਨ ਇਸ ਸਮੇਂ ਪੰਮਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਪਏ ਦਿਖਦੇ ਆ, ਇੱਕ ਕੰਨੀ ਦੇ ਸਿੰਮਾ ਪੱਤਲਾਂ ਵਾਲਾ ਮੇਰੇ ਮਿੱਤਰੋ, ਇੱਕ ਕੰਨੀ ਦੇ ਰਾਜੂ ਭਾਊ ਹੈ। ਲਓ ਸਿੰਮੇ ਦੇ ਨਾਲ ਟੱਕਰ ਹੋ ਗਈ ਹੈ ਤੇ ਪੁਆਇੰਟ ਆਓ ਪੰਮਾ ਮੈਸਨਪੁਰੀਆ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਵੱਧ ਆਇਆ ਤੇ ਬੂਟੇ ਵੀਰ ਕਰ ਸਿਫਤ ਗੱਭਰੂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਦੀ ਯਾਦ ਨੂੰ ਸਮਰਪਿਤ ਆ ਅੱਜ ਦਾ ਇਹ ਵੱਡਾ ਕਬੱਡੀ ਕੱਪ ਜਿਹੜਾ ਫਤਿਹਗੜ੍ਹ ਸਭਰਾ ਦੀ ਧਰਤੀ ਹੈ, ਦੁਨੀਆ ਦੇ ਮਹਾਨ ਖਿਡਾਰੀਆਂ ਨੂੰ ਜਨਮ ਦੇਣ ਵਾਲੀ ਧਰਤੀ ਹੈ, ਮਹਾਂਪੁਰਸ਼ਾਂ ਦੀ ਬਦੌਲਤ ਆ ਅੱਜ ਦਾ ਇਹ ਜਿਹੜਾ ਵੱਡਾ ਕਬੱਡੀ ਕੱਪ ਜਿਹਦੀ ਸ਼ੁਰੂਆਤ ਹੋਈ ਹੈ। ਸੋ ਚੋਟੀ ਦੀਆਂ ਟੀਮਾਂ ਦੇ ਦਰਮਿਆਨ ਇੱਕ ਪਾਸੇ ਪੱਤਲ ਕਲਾਂ ਦੀ ਟੀਮ ਆ ਤੇ ਦੂਜੇ ਪਾਸੇ ਟੀਮ ਜਿਹੜੀ ਸੁਰ ਟੀਮਾਂ ਦੇ ਦਰਮਿਆਨ ਜਿਹੜਾ ਸ਼ੁਰੂ ਚੁੱਕਿਆ ਮੁੰਡੇ ਦਾ ਜ਼ਿਲ੍ਹਾ ਗੁਰਦਾਸਪੁਰ ਹੈ ਤੇ ਕੀੜੀ ਅਫਗਾਨਾ ਪਿੰਡ ਹੈ, ਸਾਬਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਜਾਫੀ ਵੇਖਣਾ ਰਾਜੂ ਭਾਊ ਘਾਂਗੇ ਵਾਲਾ ਆਹ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ।
ਆਓ ਲੱਗਿਆ ਹੋਇਆ ਜ਼ੋਰ, ਬੱਲੇ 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 ਬੱਲੇ, ਤਾੜੀਆਂ ਦਰਸ਼ਕ ਵੀਰੋ, ਠੋਕੋ ਇੱਕ ਵਾਰੀ ਜ਼ੋਰਦਾਰ ਘਾਗੇ ਵਾਲੇ ਰਾਜੂ ਨੇ ਇਸ ਸਮੇਂ ਟੌਪ ਦਾ ਦੇ ਮੱਲਾਂ ਨੂੰ ਬੱਕਰੀ ਬਦਾਮ ਖਾ ਕੇ ਕਦੇ ਮੱਲ ਨਹੀਂ ਬਣੀ, ਥੋੜਾ ਜਿਹਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ, ਜਿਹੜੇ ਕਹਿੰਦੇ ਅਜੇ ਗੱਲ ਨਹੀਂ ਬਣੀ। ਲਓ ਦੇਖਦੇ ਮੂਵ ਸਪਰੇ ਬਾਈ ਜੀ, ਮੈਂ ਬੇਨਤੀ ਕੀਤੀ ਆ ਪਹਿਲਾਂ ਵੀ ਸਾਰੀ ਕਲੱਬ ਵਾਲੇ ਵੀਰ ਤੁਸੀਂ ਧਿਆਨ ਦੇ ਵਿੱਚ ਹੋ, ਮੂਵ ਸਪਰੇ ਗੁਰਜੀਤ ਸਿੰਘ ਜੀ ਗੋਰਾ ਜੀ ਜ਼ਰੂਰ ਗਰਾਊਂਡ 'ਚ ਭੇਜੋ। ਲਓ ਇਧਰਲੇ ਪਾਸੇ ਟੱਕਰ ਸਿਰੇ ਦੀ, ਆਓ ਦੇਖਦੇ ਸੀਤਾ ਦਲੇਰਾ ਵਾਲਾ ਨੌਜਵਾਨ ਇਸ ਸਮੇਂ ਚੋਟੀ ਦਾ ਜੱਫਾ ਲਾ ਗਿਆ ਹੈ। ਲਓ ਫੇਰ ਦੇਖਦੇ ਇਧਰਲੇ ਪਾਸੇ ਵੱਧ ਕੇ ਨੌਜਵਾਨਾਂ ਪਾ ਕਬੱਡੀ।
ਇਹ ਹੈ ਦੀਪ ਅਗਲੀ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਆਇਆ, ਸ਼ਿਕਾਰ ਮਾਸੀਆਂ ਦੀ ਧਰਤੀ ਦਾ। ਅਗਲੀ ਕਬੱਡੀ ਪਾ ਰਿਹਾ ਦੂਜੇ ਪਾਸੇ ਭਾਊ ਫੇਰ ਰਾਜੂ ਭਾਊ ਦਾ ਦੂਜਾ ਜੱਫਾ ਲੱਗਣੇ ਆ ਰਿਹਾ। ਇਹ ਜੱਫਾ ਲੱਗ ਗਿਆ, ਤਾੜੀਆਂ ਤਾੜੀਆਂ ਤਾੜੀਆਂ।
ਤਾੜੀਆਂ।
ਤਾੜੀਆਂ, ਤਾੜੀਆਂ, ਦਰਸ਼ਕ ਵੀਰੋ।
ਵੇਖਣਾ ਇੱਕ ਪਾਸੇ ਕਾਸ਼ ਤੇ ਨੰਬਰ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ।
ਇਹ ਰਮੀ ਆ ਲਾਲ ਬਾਈ ਦੀ ਧਰਤੀ ਦਾ, ਮਲੇਰਕੋਟਲੇ ਚੱਲ।
ਕਰ ਲਓ ਜੀ, ਨੰਬਰ ਹੋਲਡ ਵਾਲਾ ਜਾਫੀ ਦਾ। ਰੇਡ ਪੈ ਗਿਆ, ਵੱਡੇ ਬਾਈ ਕਰਿਓ ਸਿਸਟਮ।
ਲਓ ਹੋਲਡ ਵਾਲਾ ਪੁਆਇੰਟ ਪੱਤੜ ਕਲਾਂ ਦੀ ਟੀਮ ਨੂੰ ਦਿੱਤਾ ਗਿਆ, ਜਾਫੀਆਂ ਨੂੰ ਦਿੱਤਾ ਗਿਆ ਹੈ। ਇਧਰਲੇ ਪਾਸੇ ਦੇਖਦੇ ਵੀ ਨੌਜਵਾਨ ਖੇਡ ਮੈਦਾਨ ਦੇ ਵਿੱਚ ਦੇਖਦੇ ਇਧਰਲੇ ਪਾਸੇ ਕਦੇ ਦੀਪ ਕਦੇ ਸ਼ਿਕਾਰਾਂ ਵਾਲਾ, ਪਰ ਇਧਰ ਦੇਖਦੇ ਦੀਪ ਆਹ ਦੇਖਦੇ ਪਈ ਹੋਈ ਕਬੱਡੀ ਹੈ, ਪਰ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦਾ ਹੈ। ਇਹ ਦੋਨੇ ਵਰਗੇ ਇੱਕ ਕਨੀ ਦੇ ਨੌਜਵਾਨ ਸੱਤੂ ਦੇ ਉਧਰਲੇ ਪਾਸੇ ਦਰਬਾਰ ਸਿੰਘ ਜੀ ਘਰਿਆਲਾ ਇਸ਼ਾਰਾ ਕਰਨਗੇ। ਪੁਆਇੰਟ ਕਿਹਦੇ ਖਾਤੇ ਵਿੱਚ ਜੁੜਦਾ ਹੈ? ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਵਿੱਚ ਜੁੜ ਗਿਆ ਹੈ। ਲਓ ਸਾਹਮਣੇ ਦੇਖਦੇ ਮਹਿਕ ਪੱਤੜ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੇਰੇ ਮਿੱਤਰੋ, ਜਿੰਨੀ ਵੀ ਸੰਗਤ ਆਈ ਹੈ, ਸਾਰੀ ਸੰਗਤ ਦਾ ਧੰਨਵਾਦ ਹੈ। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਯੂਥ ਕਲੱਬ ਵੱਲੋਂ, ਸਾਰੇ ਸਤਿਕਾਰਯੋਗ ਭਰਾਵਾਂ ਵੱਲੋਂ, ਸਾਰੇ ਵੀਰਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜਿੰਨੀ ਸੰਗਤ ਆਈ ਹੋਈ ਹੈ। ਲਓ ਇਧਰਲੇ ਪਾਸੇ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ, ਆਹ ਦੇਖਦੇ ਇਧਰਲੇ ਪਾਸੇ ਜਸਟਰ ਫੇਰ ਅੰਬੇ ਦਾ ਛੋਟਾ ਵੀਰ, ਆਹ ਦੇਖਦੇ ਟੱਕਰ, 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 ਆਹ ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ ਲੱਗ ਗਏ। ਬੱਲੇ, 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 ਓ ਬੱਲੇ, ਬੱਲੇ। ਆਓ
ਫੈਸਲਾ, ਫੈਸਲਾ ਕੀ ਹੋਵੇਗਾ, ਸਮੇਂ ਦੀ ਗੱਲ ਹੋਣੀ ਹੈ।
ਉਹ ਪੀਏ ਕੌਫੀ, ਕੌਫੀ ਕਿ ਨਹੀਂ?
ਰੀਪਲੇ ਲੈਣਾ ਤਾਂ ਦੇ ਦਿਆ ਕਰੋ ਸਪੇਅਰ ਆਪਣੇ ਕੋਲ ਵਧੀਆ ਜਿਹੜੇ ਸੂਝਵਾਨ ਜਿਹੜੇ ਅੰਪਾਇਰ ਆਪਾਂ ਇੱਕ ਸਾਈਡ ਤੇ ਬਿਠਾਏ ਹੋਏ ਆ, ਉਹ ਰੀਪਲੇ ਦੇਖ ਲਿਆ ਕਰਨਗੇ। ਚੱਲਦੇ ਮੈਚ ਦੇ ਵਿੱਚ ਆਪਾਂ
ਮੁੰਡੇ ਨੇ ਭੇਜ ਗਿਆ, ਚਾਹ ਚੂਹ ਦਾ ਗੱਫਾ ਲਿਆਊਗਾ ਸਿੰਘਾਂ ਵਾਸਤੇ।
ਸਾਰੇ ਸੀਨੀਅਰ, ਸਾਡੇ ਸਤਿਕਾਰਯੋਗ ਰੈਫਰੀ ਨੇ। ਉਧਰਲੇ ਪਾਸੇ ਭਾਈ ਕਬੱਡੀ ਦੇਖਦੇ ਸੱਤੂ ਉਧਰਲੇ ਪਾਸੇ।
ਜੱਫੇ ਬੜੇ ਸੁਰਸਿੰਘ ਚ ਪੈ ਗਏ ਆ।
ਇਹ ਵੀ ਗੱਲ ਹੁੰਦੀ ਹੈ ਕਦੇ ਮੇਰੇ ਵੀਰੇ, ਖਡੂਰ ਸਾਹਿਬ ਦੀ ਗੱਲ ਹੁੰਦੀ ਹੈ।
ਜੈਦੀਪ ਨਾ।
ਅੱਜ ਵੱਖੋ ਵੱਖਰੀ ਖੇਡ ਮੈਦਾਨ ਦੀਆਂ ਗੱਲਾਂ ਤੇ ਵੱਖੋ ਵੱਖਰੀ ਖਿਡਾਰੀਆਂ ਦੀਆਂ ਗੱਲਾਂ। ਅੱਜ ਫਤਿਹਗੜ੍ਹ ਸਭਰਾਵਾਂ ਦੀ ਧਰਤੀ ਤੇ ਵੇਖੋ ਦੁਨੀਆ ਦੇ ਸਟਾਰਾਂ ਦੀਆਂ ਗੱਲਾਂ ਹੁੰਦੀਆਂ ਹੈ। ਆਹ ਦੇਖਦੇ ਇਧਰਲੇ ਪਾਸੇ ਕਬੱਡੀ ਪੈ ਚੁੱਕੀ ਹੈ, ਚਾਰ ਜਾਫੀ ਹੈ ਜਾਨ ਸੇਨਾ ਮੇਰੇ ਮੇਰੇ।
ਹੇ ਮੁੰਡਾ ਸਿਰਾ ਲਾਉਣ ਲੱਗਿਆ, ਮੁੰਡਾ ਮੇਲਾ ਬਣਾਉਣ ਲੱਗਿਆ। ਹੁਣ ਵੇਖਣਾ ਜਾਨ ਸੇਨਾ ਸਿਰਾ ਲਾ ਪੰਮਾ ਪਾਉਣ ਲਈ ਵਾਧਾ ਹੋਇਆ ਹੈ। ਰਾਜੂ ਭਾਊ ਕਾਂਗੇ ਵਾਲਾ ਵੇਖਣਾ ਹੈ। ਆਹ ਵੇਖਣਾ ਸ਼ੇਰਪੁਰ ਦੀ ਗੱਲ ਪਹਿਲਾਂ ਕੀਤੀ ਹੈ ਤੇ ਸੁਰਖਪੁਰੀਆ ਸੱਤੂ ਤਿਆਰ ਹੈ।
ਆਹ ਤਾੜੀਆਂ, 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 ਦਰਸ਼ਕੋ, ਤਾੜੀਆਂ, ਤਾੜੀਆਂ, ਤਾੜੀਆਂ ਵੱਜ ਗਈਆਂ। ਪਿਆਰ ਕਰਦੇ ਹੋ ਵੀ ਇਹਨਾਂ ਕੋਲ ਤਾੜੀ ਮਾਰੋ ਮੇਰੇ ਮਿੱਤਰੋ। ਘਾਂਗੇ ਦਾ ਜਦੋਂ ਨਾਂ ਸੁਣਦੇ ਆ, ਦਰਸ਼ਕ ਖੁਸ਼ ਹੁੰਦੇ ਆ। ਅੱਜ ਗੁਰਵਿੰਦਰ ਘਾਂਗੇ ਵਾਲੇ ਨੇ ਵੀ ਪੁੱਜਣਾ ਹੈ, ਪਰ ਆਹ ਦੇਖਦੇ ਗੁਰਜੀਤ ਖਾਲਸਾ ਇਸ ਸਮੇਂ ਫੈਸਲੇ ਕਰਦਾ ਹੈ। ਲਓ ਸਾਹਮਣੇ ਦੇਖਦੇ ਖੇਡ ਮੈਦਾਨ ਦੇ ਵਿੱਚ ਸਾਡਾ ਕੀੜੀ ਫਗਾਨਾ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਖੱਤਰਿਆਂ ਨਾਲ ਜੋ ਖੇਡਣ ਦਾ ਸ਼ੌਕ ਰੱਖਦੇ, ਸੂਰਮੇ ਜੰਮਦੇ ਨੇ ਪੰਜਾਬ ਵਿੱਚ ਨਿੱਤ ਲੋਕੋ, ਰਾਜੇ ਖੇਡੇ ਜੋ ਮਰਦ ਦਲੇਰ ਹੁੰਦੇ, ਉਹੀ ਮਿੱਧ ਦੇ ਮੈਦਾਨਾਂ ਦੀ ਹਿੱਕ ਲੋਕੋ। ਆਹ ਦੇਖਦੇ ਟੱਕਰ ਸਿਰੇ ਦੀ, ਜੱਫਾ ਸਿਰੇ ਦਾ ਸੱਤੂ ਦਾ, ਐਨ ਸਿਰੇ ਦਾ ਜੱਫਾ ਲੱਗ ਗਿਆ।
ਲੈ ਵੀ ਦਰਸ਼ਕੋ, ਮੈਚ ਕਿਵੇਂ ਦਾ ਲੱਗ ਰਿਹਾ? ਸਿਰੇ ਦਾ ਮੁਕਾਬਲਾ ਹੈ। ਲੈ ਵੀ ਸੀਧੇ ਉਧਰ ਵੀ ਫੇਰ ਬਰਾਬਰੀ ਤੇ ਲੱਗ ਗਿਆ। ਲੈ ਵੀ ਹੁਣ ਵੇਖਣਾ ਜੈਦੀਪ। ਹੁਣ, ਹੁਣ, ਹੁਣ ਫੇਰ ਟੱਕਰ,
ਵੀ ਯੂਰਪ ਖੇਡ ਆਇਆ ਮੇਰੇ ਮਿੱਤਰੋ। ਲਓ ਦੇਖਦੇ ਵੀ ਖੇਡ ਮੈਦਾਨ ਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਹਲਕਾ ਜਿਹਾ ਟੱਚ ਹੈ ਅੱਜ ਘਾਂਗੇ ਵਾਲਿਆ। ਆਓ ਦੇਖਦੇ ਵੀ ਦੁਨੀਆ ਤੋਂ ਜਿਹੜਾ ਮੈਚ ਚੋਹਲਾ ਸਾਹਿਬ ਤੇ ਖਡੂਰ ਸਾਹਿਬ ਨੇ ਖੇਡਣਾ ਹੈ। ਲਓ ਸਾਹਮਣੇ ਬੱਤੀ ਦੀ ਕਬੱਡੀ ਪੈ ਚੁੱਕੀ ਹੈ ਕਿ ਪੀਲੇ ਪੈਕਟਾਂ ਵਾਲਾ ਦੁੱਧ ਪੀ ਕੇ ਨਾ ਕਬੱਡੀ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦੇ ਜਾਂਦੇ ਮਰਦ
ਖੇਡਦਾ ਖੱਪੜਿਆਂ ਨਾਲ, ਮਰਦ ਖੇਡਦਾ ਖੱਪੜਿਆਂ ਨਾਲ। ਫਿਰ ਜੈਦੀਪ 25 ਤੇ ਜੈਦੀਪ, ਜੈਦੀਪ ਤੇ 25 ਦੀ ਟੱਕਰ,
ਮੁਕਾਬਲਾ
ਲਗਾਤਾਰ ਫੇਲ ਆ ਗਿਆ। ਆਓ ਮੁੰਡਾ ਸਿਰਾ ਲਾ ਗਿਆ ਪੈਂਕਿਆਂ ਵਾਲਾ ਸਾਹਿਬ। ਥੋੜਾ ਸਮਾਂ ਬਾਕੀ ਹੈ ਜੀ, ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਸੋ ਚੱਲਦੇ ਮੈਚ ਵਿੱਚ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਆ ਜਾਣ। ਬਹੁਤ ਬਹੁਤ ਧੰਨਵਾਦ ਹੋਵੇਗਾ। ਸੋ ਬੇਨਤੀ ਹੈ ਜੀ, ਜਿਹੜੇ ਰੈਫਰੀਆਂ ਦੀ ਡਿਊਟੀ ਆ ਉਹ ਵੀ ਗਰਾਊਂਡ ਦੇ ਵਿੱਚ ਆਉਣਗੇ। ਸਾਡੇ ਪ੍ਰਬੰਧਕ ਵੀਰ ਆਖ ਰਹੇ ਆ ਜਿਨ੍ਹਾਂ ਦੀ ਅਗਲੇ ਮੈਚ ਡਿਊਟੀ ਲੱਗਣੀ ਹੈ, ਸੋ ਆ ਕੇ ਉਹ ਕੁਰਸੀਆਂ ਤੇ ਬੈਠ ਜਾਣ ਤੇ ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਹੈ ਉਹ ਵੀ ਗਰਾਊਂਡ ਦੇ ਵਿੱਚ ਆਉਣ ਜੀ।
ਉਹ ਗਰਾਊਂਡ ਦੇ ਵਿੱਚ ਹੁਣ ਆਹ ਦੇਖਦੇ ਤੇਰੇ ਪਾਸੇ ਲਓ ਸੱਤੂ ਦਾ ਇੱਕ
ਇਹਨਾਂ ਨੂੰ ਵੀ ਥੋੜਾ ਪਿੱਛੇ ਭੇਜ ਦਿਓ ਜੀ, ਸਾਡੇ ਪ੍ਰਬੰਧਕ ਵੀਰ ਆਖ ਰਹੇ ਆ। ਸੋ ਗਰਾਊਂਡ ਆ ਇਧਰ ਸ਼ੇਰੇ ਭਾਜੀ ਆਪਾਂ ਵੀ ਕਲੀਅਰ ਰੱਖੇ, ਸਾਰੇ ਵੀ ਥੋੜਾ ਪਿੱਛੇ ਰੱਖ ਲਈਏ।
ਥੋੜਾ ਪਿੱਛੇ, ਥੋੜਾ ਪਿੱਛੇ, ਮੇਰੀ ਬੇਨਤੀ ਹੈ ਪਲੇਅਰਾਂ ਨੂੰ।
ਇਹ ਪੈਂਕਿਆਂ ਵਾਲੇ ਦੀ ਗੱਲ ਤੇ ਸੁਰ ਸਿੰਘ ਹੈ, ਲਗਾਤਾਰ ਫੇਰ ਆ ਗਿਆ ਤਾੜੀਆਂ।
ਮਨੀਲਾ।
ਰੰਦੀਪੁਰੀਆ ਉਹਨੇ ਨਹੀਂ ਹੋਣਾ, ਉਹਦੀ ਟੀਮ ਨਹੀਂ ਆਖੀ ਇਹਨਾਂ।
ਉਹਨਾਂ ਦਾ ਸਨਮਾਨ ਲੈ ਰਹੇ ਹਨ।
ਨਾਲੇ ਸੁਰ ਸਿੰਘ ਨੇ ਆਖਿਆ
ਹੋ ਰਹੇ ਸਤਿਕਾਰਯੋਗ ਸੱਜਣਾਂ ਨੂੰ ਬੇਨਤੀ ਕਿ ਆਓ ਆਪਣੇ ਸਨਮਾਨ ਲਓ। ਹਾਂਜੀ।
ਬੇਨਤੀ ਹੈ, ਇੱਕ ਮਿੰਟ ਦੇ ਦਿਓ ਭਾਜੀ। ਜਿਹੜਾ ਨੰਬਰ 30 ਸਕਿੰਟਾਂ ਵਾਲਾ ਹੋਰ ਸੀਗਾ ਜਾਫੀ ਨੂੰ ਦਿੱਤਾ ਗਿਆ ਹੈ। ਇਹ ਨੋਟ ਕਰੀਏ ਆਪਾਂ, ਹੁਣ ਮੁੰਡਾ ਮੇਲਾ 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 ਲੁੱਟਣ ਆ ਰਿਹਾ ਹੈ। ਨੰਬਰ ਟੁੱਟ ਜਾਣਾ। ਸੋ ਬੇਨਤੀ ਹੈ, ਸੋ ਬਾਂਸਲ ਭਰਾਵਾਂ ਨੂੰ ਵੀਰ ਆਖ ਰਹੇ ਆ ਕਿ ਥੋੜਾ ਧਿਆਨ ਦੇ ਦਿਓ ਇੱਧਰ।
ਰਾਜੂ, ਰਾਜੂ ਮੇਰੇ ਵੀਰਿਆਂ, ਟੀਮਾਂ 'ਚ ਨਜ਼ਰ ਹੀ ਨਹੀਂ ਪੈ ਰਹੀਆਂ।
ਧੰਨਵਾਦ ਹੋਵੇਗਾ।
ਮੇਰੀ ਬੇਨਤੀ ਹੈ, ਚੋਹਲਾ ਸਾਹਿਬ ਤੇ ਖਡੂਰ ਸਾਹਿਬ ਦੀਆਂ ਟੀਮਾਂ ਕਿੱਥੇ ਨੇ? ਜਲਦੀ ਗਰਾਊਂਡਾਂ ਵੱਲ ਆਓ। ਚੋਹਲਾ ਸਾਹਿਬ ਤੇ ਖਡੂਰ ਸਾਹਿਬ ਦੀਆਂ ਟੀਮਾਂ ਨੂੰ ਬੇਨਤੀ ਹੈ। ਅੱਜ ਦੇਖਦੇ ਵੀ ਵੀਡੀਓ ਚੋਹਲਾ ਸਾਹਿਬ ਵਾਲੇ ਨੇ ਵੀ ਚਲਾਨ ਬੁੱਕ ਚੁੱਕ ਲੈਣੀ ਹੈ ਤੇ ਅੱਜ ਦੇਖਾਂਗੇ ਕਿੰਨੇ ਚਲਾਨ ਕੱਟਦਾ ਹੈ। ਵੀ ਲਾਲ ਬਾਈ ਦੀ ਧਰਤੀ
ਲਿਆਊਗਾ, ਉਹਦੇ ਨਾਲ ਖਿਡਾਰੀ ਚੰਗੇ ਆਉਂਦੇ ਆ।
ਮਹਾਵੀਰ ਸਿੰਘ ਜੀ ਪ੍ਰਧਾਨ ਮੱਲਾਂ ਵਾਲਾ, ਲੱਖਾਂ ਸੈਂਚਰੀਆ ਸਾਡਾ ਵੀਰ ਜੈਸ ਧੰਜੂ ਤੇ ਗੋਪੀ ਦੁੱਲੇ ਵਾਲੀਏ ਦਾ ਧੰਨਵਾਦ ਹੈ।
ਦਿੱਤਾ ਇੱਧਰ ਹੀ ਆ।
ਸੁਖਵਿੰਦਰ ਸਿੰਘ ਜੀ ਸੁੱਖਾ, ਨਿਸ਼ਾਨ ਸਿੰਘ ਸਿੱਧੂ।
ਥੋੜਾ ਥੋੜਾ ਆਉਣ ਨੂੰ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਹੋਵੇਗਾ। ਸੋ ਬਹੁਤ ਵਧੀਆ ਰੂਲ ਹੈ, ਸੋ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਭਰਾਵਾਂ ਨੇ। ਮਹਾਂਪੁਰਸ਼ਾਂ ਦਾ ਮੇਲਾ ਚੱਲ ਰਿਹਾ, ਆਪਾਂ ਮੇਲਾ ਨਾ ਖਰਾਬ ਕਰੀਏ, ਥੋੜਾ ਥੋੜਾ ਅੱਗੇ ਲਾ। ਫਿਰ ਵੇਖਣਾ ਸੁਰ ਸਿੰਘ ਦੀ ਟੀਮ ਦੇ ਤਿਆਰ ਨੇ ਕਿ ਪੈਂਦੀਆਂ ਨੇ ਰੇਡਾਂ ਜਦੋਂ ਚੜ੍ਹ ਚੜ੍ਹ ਕੇ, ਦੇਖਣਾ ਜਮਾਨਾ 'ਚ ਖੜ ਖੜ ਕੇ ਜਮਾਨਾ ਤੱਕ ਰਿਹਾ। ਨਾ ਵੇਖਣਾ ਗਿੰਦੀ ਵਰਗੇ, ਨਾ ਵੇਖਣਾ ਸੀਤੇ ਵਰਗੇ, ਸੀਤੇ ਨਾਲ ਟੱਕਰ ਤੇ ਫੈਸਲਾ। ਨੰਬਰ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ, ਨੰਬਰ ਜਾਫੀ ਨੇ।
ਇਹ ਤੇ ਜੀਵਨ ਦੀ ਕਬੱਡੀ।
ਮਹਾਵੀਰ ਸਿੰਘ ਸਰਪੰਚ ਸਾਹਿਬ, ਪ੍ਰਧਾਨ ਨਗਰ ਪੰਚਾਇਤ ਮੱਲਾਂਵਾਲਾ, ਬੇਨਤੀ ਕਿ ਉਹਨਾਂ ਨੂੰ ਸਨਮਾਨ ਕਲੱਬ ਦੇ ਮੈਂਬਰਾਂ ਨੂੰ ਸਰਪੰਚ ਸਰਦਾਰ ਸਤਨਾਮ ਸਿੰਘ ਜੀ, ਸਤਜੀਵਨ ਜੀ ਕਿੱਥੇ ਹਨ? ਸਨਮਾਨਿਤ ਕੀਤਾ ਜਾ ਰਿਹਾ ਮਹਾਵੀਰ ਸਿੰਘ ਜੀ ਸਰਪੰਚ ਔਰ ਪ੍ਰਧਾਨ ਸਾਹਿਬ ਨੂੰ।
ਬਹੁਤ ਧੰਨਵਾਦ ਆ ਮਹਾਵੀਰ ਸਿੰਘ ਵੀਰ ਤੇ ਗੋਪੀ ਦੂਲੇ ਵਾਲੀਆ ਤੇ ਨਾਲ ਕੁਲਵਿੰਦਰ ਬਹਿਰੀ ਤੇ ਜੱਸਾ ਐਲਬੇ ਵਾਲੀਆ ਤੇ ਰਾਣਾ ਦੂਲੇ ਵਾਲੀਆ, ਸਾਰੇ ਵੀਰ ਆਏ ਨੇ। ਮਹਾਵੀਰ ਸਿੰਘ ਜੀ ਪ੍ਰਧਾਨ ਸਾਹਿਬ ਦਾ ਮਾਣ ਹੋ ਰਿਹਾ ਹੈ। ਲਓ ਆਏ ਨੌਜਵਾਨ ਇਧਰ ਆਕਾਸ਼ ਮੇਰੇ ਮਿੱਤਰੋ। ਲਓ ਫਿਰ ਪੁਆਇੰਟ ਜਿਹੜਾ ਸੁਰਸਿੰਘ ਦੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਅਗਲੇ ਮੈਚ ਦੀਆਂ ਟੀਮ ਫਗਾਨਾ ਵਾਲਾ ਲਓ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਬੋਰੀਆਂ ਨਿਚੋੜੀਆਂ ਦੇ ਰੱਸੇ ਬੜੇ ਚੜ੍ਹਿਆ, ਕੌਣ ਵੀ ਜੇ ਦੁੱਧ ਪੀਂਦਾ ਮਲਾਈ ਸਾਰੇ ਕਰਿਆ, ਕੌਣ ਜਾਊ ਭੱਜ ਕੌਣ ਜਾਊ ਫੜਿਆ, ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ, ਜੱਫਾ ਜਿਹੜੇ ਜਿਹੜੇ ਜਾਫੀ।
ਕਬੱਡੀ ਪਾਉਣ ਲਈ ਵਾਧਾ ਹੈ, ਉਧਰ ਜੱਫਾ ਵੇਖਣਾ ਲੱਗ ਗਿਆ, ਇਧਰ ਆਕਾਸ਼ ਨੇ ਦੁਨੀਆ ਨਚਾਈ ਹੋਈ ਹੈ, ਜਿੰਦੀ ਨੇ ਵੀ ਐਨ ਸਿਰਾ ਕਰਵਾਈ ਹੋਈ ਹੈ। ਲੈ ਵੀ ਸੁਰਸਿੰਘਿਆ ਨੱਕ ਟੁੱਟ ਗਏ, ਹੁਣ ਵੇਖਣਾ ਕੌਣ ਜੈਦੀਪ ਤੇ ਰੰਮੇ ਦੀ ਟੱਕਰ, ਟੱਕਰ, ਹੁਣ ਵੇਖਣਾ ਜ਼ੋਰ ਤੇ ਨੰਬਰ ਜਿਹੜਾ। ਜੀਵਨ ਕਬੱਡੀ ਪਾਉਣ ਲਈ ਵਾਧਾ ਹੈ। ਲੈ ਵੀ ਰਾਜੂ ਭਾਊ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਹੈ, ਲਾਈਏ ਫਿਰ ਪਿੰਡੇ ਨੂੰ ਮਿੱਟੀ। ਵਾਹ ਜੀਵਨ ਹੈ, ਜਿਹਨੂੰ ਜਿਹਨੂੰ ਜੀਵਨ ਦੀ ਖੇਡ ਵਧੀਆ ਲੱਗ ਰਹੀ ਹੈ, ਤਾੜੀਆਂ ਮਾਰ ਰਹੇ ਜ਼ੋਰਦਾਰ। ਜੀਵਨ ਨੇ ਐਨ ਮੇਲਾ ਲੁੱਟਣ ਵਾਲੀ ਗੱਲ ਕਰ ਦਿੱਤੀ ਹੈ। ਅਗਲੀ ਰੇਡ ਚਾਰ ਜਾਫੀ ਹੁਣ ਵੇਖਣਾ ਤਿਆਰ ਨੇ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀ ਹੈ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਕੁਝ ਆਖਾਂ ਨਹੀਂ ਪ੍ਰੀਤ ਭੁੱਟੇ ਵਾਲੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਜੱਗ ਹਿਲਾਉਣ ਵਾਲੀ ਗੱਲ ਆ। ਤੇ ਨੰਬਰ ਧਾਰੀ ਦਾ।
ਡੇਰਾ ਬਾਬਾ ਨਾਨਕ ਬੜੀ ਦੂਰ ਦੁਰਾਡੇ ਦੀਆਂ ਗੱਲਾਂ ਹੁੰਦੀਆਂ। ਲਓ ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਸਾਬਾ ਕੀੜੀ ਫਗਾਨਾ ਵਾਲਾ ਮੇਰੇ ਮਿੱਤਰੋ, ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਮੇਰੀ ਬੇਨਤੀ ਹੈ, ਚੋਹਲਾ ਸਾਹਿਬ ਤੇ ਖਡੂਰ ਸਾਹਿਬ ਟੀਮਾਂ ਗਰਾਊਂਡਾਂ ਵੱਲ ਆਉਣ। ਮੇਰੇ ਵੀਰ ਕਿਤੇ ਨਜ਼ਰ ਹੀ ਨਹੀਂ ਆ ਰਹੀ।
ਬਲਰਾਜ ਸਿੰਘ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਲਰਾਜ ਸਿੰਘ ਸਰਪੰਚ ਸਾਹਿਬ ਵੱਲੋਂ, ਕਲੱਬ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ ਬਲਰਾਜ ਸਿੰਘ ਦਾ। ਬਹੁਤ
ਸੋ ਬੇਨਤੀ ਹੈ ਜੀ।
ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਮੇਰੀ ਬੇਨਤੀ ਹੈ, ਮੈਚ ਆਖਰੀ ਪੜਾਅ ਤੇ ਹੈ। ਅਗਲੇ ਮੈਚ ਦੀਆਂ ਦੋਨੇ ਟੀਮਾਂ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆਉਣਗੀਆਂ। ਖਡੂਰ ਸਾਹਿਬ ਤੇ ਚੋਹਲਾ ਸਾਹਿਬ, ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਤੇ ਚੋਹਲਾ ਸਾਹਿਬ ਦਾ ਜਿਹੜਾ ਮੈਚ ਖੇਡਿਆ ਜਾਣਾ ਹੈ। ਲਓ ਖੇਡ ਮੈਦਾਨ ਨੂੰ ਦੇਖਦੇ ਇਧਰਲੇ ਪਾਸੇ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਹੈ। ਖੇਡ ਮੈਦਾਨ ਦੇ ਦੇਖਦੇ ਤੇ ਧਰਮੇ ਦੀ ਕਬੱਡੀ ਹੈ, ਪਰ ਇਧਰਲੇ ਪਾਸੇ ਫੇਰ ਆਹ ਟੱਕਰ ਦੇਖਦੇ ਅੰਬੇ ਦਾ ਛੋਟਾ ਵੀਰ, ਆਹ ਦੇਖਦੇ ਜਸ਼ਨ ਮੇਰੇ ਮਿੱਤਰੋ। ਲਓ ਸਿੰਘ ਸਰਦਾਰ ਟੱਕਰ ਦੀ ਗੱਲ ਕਰਦਾ ਹੈ, ਲੱਗਿਆ ਜ਼ੋਰ ਮੁਕਾਬਲਾ, ਆਹ ਦੇਖਦੇ ਕੀ ਕਰਦਾ ਹੈ। ਲਓ ਹੰਬੇ ਦੂਰ ਬਿੱਲੀ ਦੂਰ, ਹੰਬੇ ਦੂਰ ਬਿੱਲੀ ਦੂਰ, ਪੈਂਡੇ ਦੂਰ ਤੇ ਲਾਹੌਰਾਂ ਦੇ। ਦਰਬਾਰ ਸਿੰਘ ਜੀ, ਕੀ ਫੈਸਲਾ ਹੈ?
ਦੇ ਵਿੱਚ ਚੋਹਲਾ ਸਾਹਿਬ ਤੇ ਖਡੂਰ ਸਾਹਿਬ ਆ। ਮੇਰੀ ਬੇਨਤੀ ਹੈ ਜੀ, ਇਹ ਟੀਮਾਂ।